ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. Punjab ਸਰਕਾਰ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਪੰਜਾਬ ਸਰਕਾਰ ਯਤਨਸ਼ੀਲ ਹੈ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਅਗਵਾਈ ਹੇਠ ਹਲਕਾ ਧੂਰੀ ਪੰਜਾਬ ਸਿੱਖਿਆ ਕ੍ਰਾਂਤੀ ਤੇ ਸਮਾਗਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੇਨੜਾ, ਜ਼ਿਲ੍ਹਾ ਸੰਗਰੂਰ। ਇਸ ਮੌਕੇ ਤੇ ਮੁੱਖ ਮਹਿਮਾਨ ਉਦਘਾਟਨ ਮੁੱਖ ਮੰਤਰੀ ਦਫ਼ਤਰ ਧੂਰੀ ਦੇ ਇੰਚਾਰਜ ਅਤੇ ਚੇਅਰਮੈਨ ਸਮਾਲ ਇੰਡਸਟਰੀਜ਼ ਦਲਵੀਰ ਸਿੰਘ ਢਿੱਲੋਂ ਅਤੇ ਮਾਰਕੀਟ ਕਮੇਟੀ ਧੂਰੀ ਦੇ ਚੇਅਰਮੈਨ ਰਾਜਵੰਤ ਸਿੰਘ ਕੁੱਲੀ ਦਫ਼ਤਰ ਇੰਚਾਰਜ ਨੇ ਕੀਤਾ। ਚੇਅਰਮੈਨ ਗਊ ਸੇਵਾ ਕਮਿਸ਼ਨ ਪੰਜਾਬ ਅਸ਼ੋਕ ਕੁਮਾਰ ਲੱਖਾ। ਇਸ ਮੌਕੇ ਤੇ ਹਲਕਾ ਧੂਰੀ ਦੇ ਸਿੱਖਿਆ ਕੋਆਰਡੀਨੇਟਰ ਦਰਸ਼ਨ ਸਿੰਘ ਪਾਠਕ, ਅਰਸ਼ਦੀਪ ਸਿੰਘ ਪੂਨੀਆ, ਨਵਜੋਤ ਕੌਰ, ਰਮਨਦੀਪ ਸਿੰਘ ਜਵੰਦਾ, ਹਰਦੀਪ ਸਿੰਘ ਸਰਾਓ, ਗੁਰਪ੍ਰੀਤ ਸਿੰਘ ਅਤੇ ਸਕੂਲ ਦਾ ਸਮੂਹ ਸਟਾਫ ਹਾਜ਼ਰ ਸਨ। ਆਓ ਦੇਖਦੇ ਹਾਂ ਪੂਰੀ ਖਬਰ DDS news ਤੋਂ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਸ਼੍ਰੀ ਦਰਸ਼ਨ ਸਿੰਘ ਜੀ, ਹਲਕਾ ਕੋਆਰਡੀਨੇਟਰ ਸਿੱਖਿਆ, ਸਮੂਹ ਗ੍ਰਾਮ ਪੰਚਾਇਤ ਬੇਨੜਾ, SMC committee ਬੇਨੜਾ, ਬੱਚਿਆਂ ਦੇ ਪਹੁੰਚੇ ਹੋਏ ਪੇਰੈਂਟਸ, ਤੁਹਾਡਾ ਸਾਰਿਆਂ ਦਾ ਅੱਜ ਇੱਥੇ ਪਹੁੰਚਣ ਤੇ ਸਮੂਹ ਬੇਨੜਾ ਸਟਾਫ ਵੱਲੋਂ ਅਸੀਂ ਜੀ ਆਇਆਂ ਕਰਦੇ ਹਾਂ ਤੇ ਨਿੱਘਾ ਸਵਾਗਤ ਕਰਦੇ ਹਾਂ। ਇੱਥੇ ਸਰ ਮੈਂ ਅੱਜ ਜਿਹੜਾ ਇਹ ਉਦਘਾਟਨੀ ਸਮਾਰੋਹ ਹੋ ਰਿਹਾ ਹੈ, ਮੈਂ ਤੁਹਾਨੂੰ ਵੈਸੇ ਇਹ ਗੱਲ ਤਾਂ ਪਤਾ ਹੀ ਹੈ ਕਿ ਸਰ ਦਾ, CM ਸਾਹਿਬ ਦਾ ਇਹ ਪਿੰਡ ਗੋਦ ਲਿਆ ਹੋਇਆ ਹੈ ਤੇ ਇਸ ਚੀਜ਼ ਦਾ ਮੇਰੇ ਖਿਆਲ ਸਾਨੂੰ ਕਾਫੀ ਬੈਨੀਫਿਟ ਹੁੰਦਾ ਹੈ। ਤਾਂ ਜੋ ਇਹ ਗ੍ਰਾਂਟ ਹੈ, ਸਾਨੂੰ 48,90,000 ਦੀ ਗ੍ਰਾਂਟ ਹੈ, ਬਲਕ 'ਚ ਪ੍ਰਾਪਤ ਹੋਈ ਸੀ, ਤਾਂ ਉਸ ਵਿੱਚ ਅਸੀਂ ਸਕੂਲ ਵਿੱਚ ਬਹੁਤ ਸਾਰੇ ਕੰਮ ਕਰਵਾਏ।
ਜੋ ਚੇਅਰਮੈਨ ਸਾਹਿਬ ਦਲਵੀਰ ਸਿੰਘ ਜੀ ਢਿੱਲੋਂ ਤੇ ਰਾਜਵੰਤ ਸਿੰਘ ਜੀ ਘੁੱਲੀ, ਅਸ਼ੋਕ ਕੁਮਾਰ ਜੀ ਲੱਖਾ, ਪ੍ਰਿੰਸੀਪਲ ਮੈਮ ਤੇ ਉਹਨਾਂ ਦਾ ਸਟਾਫ ਤੇ ਆਪ ਦੀ ਜੋ ਬਲਾਕ ਧੂਰੀ ਦੀ ਮੈਂਬਰਸ਼ਿਪ ਤੇ ਜੋ ਪਿੰਡ ਦੀ ਪੰਚਾਇਤ ਅਤੇ ਵਿਦਿਆਰਥੀ ਨੇ ਜੀ, ਉਹਨਾਂ ਦੇ ਮਾਪਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਬਹੁਤ ਵਧੀਆ ਉੱਦਮ ਕੀਤਾ ਹੈ। ਮੈਂ ਤੁਹਾਨੂੰ ਇੱਕ ਦੱਸਦਾ ਵੀ ਜੋ ਮਾਨ ਸਰਕਾਰ ਹੈ, ਮੁੱਖ ਮੰਤਰੀ ਮਾਨ ਸਾਹਿਬ ਤੇ ਹਰਜੋਤ ਬੈਂਸ ਜੀ ਦੇ ਉੱਦਮ ਸਦਕਾ ਜਿਹੜੀ ਕਾਇਆ ਪਲਟ ਕੀਤੀ ਹੈ ਸਕੂਲਾਂ ਦੀ, ਇਹ ਦੇਖਣ ਨੂੰ ਤੁਹਾਨੂੰ ਮਿਲ ਰਹੀ ਹੈ। ਪਹਿਲਾਂ ਵੀ ਕਿਸੇ ਸਰਕਾਰ ਨੇ ਇੰਨੀਆਂ ਗ੍ਰਾਂਟਾਂ ਨਹੀਂ ਸੀ ਦਿੱਤੀਆਂ। ਇੱਕ ਤੁਹਾਨੂੰ ਮੈਂ ਹੋਰ ਨਵੀਂ ਗੱਲ ਦੱਸ ਰਿਹਾ, ਹਾਲ ਤੱਕ ਵੀ ਉਹ ਕਿਸੇ ਬੁਲਾਰੇ ਨੇ ਨਹੀਂ ਦੱਸੀ। ਸਾਡੇ ਬਹੁਤ ਸਤਿਕਾਰਯੋਗ ਢਿੱਲੋਂ ਸਾਹਿਬ ਬੈਠੇ ਨੇ, ਘੁੱਲੀ ਜੀ ਬੈਠੇ ਨੇ, ਅਸ਼ੋਕ ਲੱਖਾ ਜੀ, ਇਹਨਾਂ ਦੀ ਮੁੱਖ ਮੰਤਰੀ ਸਾਹਿਬ ਨਾਲ ਬਹੁਤ ਜ਼ਿਆਦਾ ਨੇੜਤਾ ਹੈ। ਇਹਨਾਂ ਨੇ ਸਪੈਸ਼ਲ ਕੋਈ ਵੀ ਸਕੂਲਾਂ ਦੇ ਵਿੱਚ ਟਰੈਕ ਨਹੀਂ ਸੀਗਾ। ਇਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿ ਕੇ ਕਿ ਬੱਚੇ ਕਿੱਥੇ ਖੇਡਣਗੇ ਤੇ ਕਿੱਥੇ ਪਨੀਰੀ ਨਿਕਲੂਗੀ, ਕਿਉਂਕਿ ਜਿਹੜਾ ਪੰਜਾਬ ਪਹਿਲਾਂ ਖੇਡਾਂ ਦੇ ਵਿੱਚ ਇੱਕ ਨੰਬਰ ਤੇ ਸੀਗਾ, ਹੁਣ ਉਹ ਪਛੜ ਕੇ 17ਵੇਂ ਨੰਬਰ ਤੇ ਵਗ ਗਿਆ ਸੀ। ਹੁਣ ਦੁਬਾਰਾ ਫੇਰ ਸਕੂਲਾਂ ਦੇ ਵਿੱਚ ਟਰੈਕ ਨੂੰ ਸਪੈਸ਼ਲ ਗ੍ਰਾਂਟ ਦੇ ਕੇ ਇਹ ਆਪਣੇ ਸਾਥੀ ਤੰਨੀ ਬੈਠੇ ਨੇ ਚੇਅਰਮੈਨ ਸਾਹਿਬ, ਜਿਨ੍ਹਾਂ ਦੇ ਉੱਦਮ ਸਦਕਾ ਅੱਜ ਬੱਚੇ ਤੇ ਉਹਨਾਂ ਦੇ ਪੇਰੈਂਟਸ ਵੀ ਸਕੂਲ ਦੇ ਜਿਹੜਾ ਟਰੈਕ ਹੈ ਉਹਦੇ ਵਿੱਚ ਸੈਰ ਕਰ ਸਕਦੇ ਨੇ। ਇਸ ਲਈ ਮੈਂ ਸਾਰੀ ਲੀਡਰਸ਼ਿਪ ਵੱਲੋਂ ਤੇ ਸਕੂਲ ਵਿਦਿਆਰਥੀਆਂ ਵੱਲੋਂ ਤੇ ਜ਼ਿਲ੍ਹੇ ਦੇ ਸਾਰੇ ਸਕੂਲਾਂ ਵੱਲੋਂ ਤਿੰਨੇ ਚੇਅਰਮੈਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇੱਥੇ ਬੈਠੇ ਹੀ ਸਾਰੇ ਬੱਚਿਆਂ ਨੂੰ, ਪੇਰੈਂਟਸ ਨੂੰ, ਸਟਾਫ ਨੂੰ ਜੀ ਆਇਆਂ ਆਖਦੇ ਹਾਂ। ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਬਦਲਣ ਦਾ ਉਪਰਾਲਾ ਕੀਤਾ ਅਤੇ ਉਸ ਉਪਰਾਲੇ ਨੂੰ ਦੇਖਦਿਆਂ ਸਕੂਲ ਦੇ ਨਜ਼ਰੀਏ ਬਹੁਤ ਹੀ ਬਦਲ ਚੁੱਕੇ ਨੇ। ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਇੱਕੋ ਹੀ ਸੁਪਨਾ ਸੀ ਕਿ ਸਰਕਾਰੀ ਸਕੂਲ ਐਡੇ ਉੱਚੇ ਬਣ ਪਦਵੀਆਂ ਤੇ ਜਾਣ, ਜੋ ਕਿ ਪ੍ਰਾਈਵੇਟ ਸਕੂਲ ਵੀ ਉਹਨਾਂ ਦਾ ਮੁਕਾਬਲਾ ਨਾ ਕਰ ਸਕਣ।
ਜ਼ਿਆਦਾ ਬੋਲਣਾ ਨਹੀਂ, ਇਸ ਲਈ ਧੰਨਵਾਦ ਸਭ ਦਾ ਜੀ।
ਧੰਨਵਾਦ ਜੀ ਸਰਪੰਚ ਸਾਹਿਬ, ਸਾਡੀ ਬੇਨਤੀ ਨੂੰ ਮੰਨਿਆ। ਤੇ ਹੁਣ ਬੱਚੇ
ਸਰਦਾਰ ਬਲਬੀਰ ਸਿੰਘ ਜੀ ਢਿੱਲੋਂ ਅਤੇ ਉਹਨਾਂ ਦੇ ਨਾਲ ਸਰਦਾਰ ਰਾਜਵੰਤ ਸਿੰਘ ਜੀ ਘੁੱਲੀ, ਦੋਨੇ ਹੀ ਦਫ਼ਤਰ ਇੰਚਾਰਜ ਨੇ ਸੀਐਮ ਕੈਂਪ ਆਫਿਸ ਧੂਰੀ ਦੇ, ਉਹ ਇੱਥੇ ਪਹੁੰਚਣਗੇ ਤੇ ਸਕੂਲ ਨੂੰ ਆਈ ਗ੍ਰਾਂਟ ਦਾ ਜੋ ਘੁੰਡ ਚੁੱਕ ਸਮਾਰੋਹ ਉਹ ਕੀਤਾ ਜਾਏਗਾ ਅਤੇ ਬੱਚਿਆਂ ਦੇ ਸਮਰਪਿਤ। ਸਿੰਘ ਜੀ ਪਾਠਕ ਤੇ ਉਹਨਾਂ ਨਾਲ ਹਰਜਿੰਦਰ ਸਿੰਘ ਜੀ ਲੰਬੜਦਾਰ ਪੇਦਨੀ, ਪਿੰਡ ਦੇ ਪਤਵੰਤੇ ਸੱਜਣ ਸਕੱਤਰ ਕੁਲਵਿੰਦਰ ਸਿੰਘ ਜੀ, ਬਲਾਕ ਪ੍ਰਧਾਨ ਗੁਰਚਰਨ ਸਿੰਘ ਜੀ ਕਾਲਾ। ਆਓ ਸਾਰੇ ਰਲ ਕੇ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਫੋਟੋ ਬਣਾ ਲਾ ਮੈਂ, ਫੋਟੋ।
ਸਾਡੇ ਵਿੱਚ ਸਾਡੇ ਐਜੂਕੇਸ਼ਨ ਟੀਮ ਦੇ ਮੈਂਬਰ ਜਗਸੀਰ ਸਿੰਘ ਜੀ ਲੱਡਾ ਆਪਣੇ ਸਾਥੀਆਂ ਦੇ ਨਾਲ ਪਹੁੰਚੇ ਨੇ ਜੀ। ਉਹਨਾਂ ਦਾ ਵੀ ਸਕੂਲ ਸਟਾਫ ਤੇ ਪਿੰਡ ਦੇ ਪਤਵੰਤੇ ਸੱਜਣਾ ਵੱਲੋਂ ਜੀ ਆਇਆਂ ਨੂੰ, ਮੋਸਟ welcome. ਬੇਨੜੇ ਦੇ ਸਰਪੰਚ ਸਾਹਿਬ, ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ ਪੰਚਾਇਤ ਮੈਂਬਰਾਂ ਦੇ ਨਾਲ, ਉਹਨਾਂ ਦਾ ਵੀ ਜੀ ਆਇਆਂ ਨੂੰ, ਮੋਸਟ welcome. ਅੱਜ ਸਾਡਾ ਇੱਥੇ ਇਕੱਠ
ਕੀ ਨਾਮ ਹੈ ਜੀ ਆਪਣਾ?
ਨੰਬਰਦਾਰ ਰਜਿੰਦਰ ਸਿੰਘ ਸੰਧੂ।
ਸੰਧੂ ਸਾਹਿਬ, ਅੱਜ ਸਿੱਖਿਆ ਕ੍ਰਾਂਤੀ ਦਾ ਅੱਜ ਪ੍ਰੋਗਰਾਮ ਹੋ ਰਹੇ ਨੇ, ਕਿਵੇਂ ਦੇਖਦੇ ਹੋ ਪ੍ਰੋਗਰਾਮਾਂ ਨੂੰ?
ਇਹ ਜੀ ਸਰਕਾਰ ਦਾ ਸ਼ਲਾਘਾਯੋਗ ਕਦਮ ਆ। ਇਹ ਹੁਣ ਮਸਾਂ ਮੇਲੇ ਲੱਗਣ ਲੱਗੇ ਨੇ, ਬਹੁਤ ਹੀ ਸ਼ਲਾਘਾਯੋਗ ਕਦਮ ਆ। ਕਾਲਾ ਤੇ ਘੁੱਲੀ ਜੀ ਦਾ, ਢਿੱਲੋਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ। ਇਹ ਪ੍ਰੋਗਰਾਮ ਸ਼ੁਰੂ ਕੀਤੇ ਨੇ ਮਾਨ ਸਾਹਿਬ ਦੇ ਅਗਵਾਈ 'ਚ ਪੰਜਾਬ ਅੱਗੇ ਵੱਧ ਰਿਹਾ।
ਅੱਜ ਦੇ ਬੱਚਿਆਂ ਨੂੰ ਜਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਬੱਚੇ ਸਿੱਖਿਆ ਲਓ, ਵਧੀਆ ਪੜ੍ਹੋ ਲਿਖੋ ਔਰ ਪੰਜਾਬ ਨੂੰ ਅੱਗੇ ਵਧਾਓ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਨਵਜੋਤ ਕੌਰ ਹੈ, ਮੈਂ ਧੂਰੀ ਦੀ ਰਹਿਣ ਵਾਲੀ ਹਾਂ।
ਤੇ ਜਿਹੜੇ ਇਹ ਪ੍ਰੋਗਰਾਮ ਹੋ ਰਹੇ ਸਿੱਖਿਆ ਕਰਾ ਪੰਜਾਬ ਦੇ, ਇਹਦੇ ਵਿੱਚ ਕੀ ਕਹਿਣਾ ਚਾਹੋਗੇ ਅੱਜ?
ਅਸੀਂ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੱਚਿਆਂ ਦਾ ਹੌਸਲਾ ਅਫਜ਼ਾਈ ਲਈ, ਬੱਚਿਆਂ ਨੂੰ ਅੱਗੇ ਵਧਣ ਲਈ ਇੰਨੇ ਵਧੀਆ ਮੌਕੇ ਦਿੱਤੇ, ਸਕੂਲ ਨੂੰ ਗ੍ਰਾਂਟਾਂ ਪਾਈਆਂ। ਬੱਚੇ ਬਹੁਤ ਜ਼ਿਆਦਾ ਅੱਗੇ ਵਧ ਰਹੇ ਨੇ। ਪੰਜਾਬ ਦੇ ਸਰਕਾਰੀ ਸਕੂਲ ਬਹੁਤ ਹੀ ਅੱਛੇ ਬਣ ਰਹੇ ਨੇਗੇ। ਅਤੇ ਅਸੀਂ ਮਾਨਯੋਗ ਸਿੱਖਿਆ ਮੰਤਰੀ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਉਪਰਾਲਾ ਕੀਤਾ ਹੈਗਾ, ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਦੇ ਤੋਂ ਵੀ ਅੱਗੇ ਵਧਣ ਲਾ ਦਿੱਤਾ ਹੈਗਾ। ਅੱਜ ਦੇ ਸਕੂਲਾਂ ਦੇ ਵਿੱਚ, ਅੱਜ ਸਮੇਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਉਣ ਦੇ ਬਦੌਲਤ ਅੱਜ ਸਰਕਾਰੀ ਸਕੂਲ ਇੱਕ ਬਹੁਤ ਹੀ ਉੱਚੀ ਪੜਾਅ ਤੇ ਚੜ੍ਹ ਰਹੇ ਨੇ।
ਕੀ ਨਾਮ ਹੈ ਆਪਣਾ ਜੀ?
ਅਰਸ਼ਦੀਪ ਸਿੰਘ ਪੂਨੀਆ ਜੀ, ਧੂਰੀ ਪਿੰਡ।
ਅੱਜ ਕਿੱਥੇ ਕਿੱਥੇ ਉਦਘਾਟਨ ਹੋ ਰਹੇ ਨੇ ਇਹਦੇ?
ਅੱਜ ਜੀ ਬੇਨੜਾ ਤੇ ਉਹ ਤੋਂ ਬਾਅਦ ਬਾਜੀਗਰ ਬਸਤੀ ਦੇ ਪ੍ਰਾਇਮਰੀ ਤੇ ਮਿਡਲ ਸਕੂਲ ਦੇ ਉਦਘਾਟਨ ਹੋਣੇ ਨੇ ਜੀ।